ਸਮੂਹ ਸ਼ਹਿਰ ਨਿਵਾਸੀਆਂ ਨੂੰ ਰਾਮ ਰਾਮ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਆਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ 'ਚ ਰੱਖੇ। ਸੋ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ PM ਸਵੈ ਨਿਧੀ ਕਰਕੇ ਸਕੀਮ ਚੱਲ ਰਹੀ ਆ, ਜੋ ਕਿ ਇਸ ਮਹੀਨੇ ਦੀ 17 ਤਰੀਕ ਦੀ ਚੱਲ ਰਹੀ ਆ ਔਰ ਆਉਣ ਵਾਲੀ 2 ਤਰੀਕ ਤੱਕ ਚੱਲਣੀ ਆ। ਇਸ ਸਕੀਮ ਦੇ ਵਿੱਚ ਦੁਕਾਨਦਾਰ ਨੂੰ, ਛੋਟੇ ਦੁਕਾਨਦਾਰ ਨੂੰ, ਜਿਵੇਂ ਕੋਈ ਜੂਸ ਵਾਲਾ, ਕੋਈ ਰੇਹੜੀ ਵਾਲਾ, ਕੋਈ ਪਲੰਬਰ, ਕੋਈ ਇਲੈਕਟ੍ਰੀਸ਼ੀਅਨ, ਜੋ ਸ਼ਹਿਰ ਦੀ ਹੱਦ ਦੇ ਵਿੱਚ ਕੰਮ ਕਰਦਾ, ਕੋਈ ਛੋਟਾ ਦੁਕਾਨਦਾਰ ਆ, ਤਾਂ ਉਹਨੂੰ ਤਿੰਨ ਕਿਸ਼ਤਾਂ ਦੇ ਵਿੱਚ ਲੋਨ ਦਿੱਤਾ ਜਾਣਾ। ਪਹਿਲੀ 15,000, ਦੂਜੀ 25,000, ਤੀਜੀ 50,000। ਸੋ ਮੈਂ ਆਸ ਕਰਦਾ ਕਿ ਤਿਉਹਾਰ ਦੇ ਦਿਨ ਨੇੜੇ ਨੇ, ਆਪਾਂ ਨੂੰ ਜੇ ਆਪਣੇ ਲੋੜਵੰਦ ਭੈਣ ਭਾਈ ਨੂੰ ਪੈਸਿਆਂ ਦੀ ਲੋੜ ਆ ਤਾਂ ਇਸ ਸਕੀਮ ਦਾ ਆਪਾਂ ਲਾਭ ਲੈ ਸਕਦੇ ਹਾਂ। ਇਹਦੇ ਵਿੱਚ ਸ਼ਰਤ ਇਹ ਆ ਕਿ ਸਾਡਾ ਕੰਮ ਸ਼ਹਿਰ ਦੀ ਹਦੂਦ ਦੇ ਅੰਦਰ ਹੋਣਾ ਚਾਹੀਦਾ। ਸੋ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲਓ। ਇਹਦੀ ਆਖਰੀ ਤਰੀਕ ਅਗਲੇ ਮਹੀਨੇ ਦੀ 2 ਤਰੀਕ ਆ, ਯਾਨੀ ਕਿ ਦੁਸ਼ਹਿਰੇ ਵਾਲੇ ਦਿਨ ਤੱਕ ਇਹਦੀ ਆਖਰੀ ਤਰੀਕ ਆ। ਸੋ ਮੇਰਾ ਭੈਣ ਭਰਾ ਜੋ ਕੋਈ ਰੇਹੜੀ ਲਾਉਂਦਾ, ਕੋਈ ਸਬਜ਼ੀ ਲਾਉਂਦਾ, ਕੋਈ ਫੜੀ ਲਾਉਂਦਾ, ਕੋਈ ਪ੍ਰੈਸ ਦਾ ਕੰਮ ਕਰਦਾ, ਜਿਹਨੂੰ ਇਸ ਪੈਸੇ ਦੇ ਨਾਲ ਜੋ ਆਪਣੇ ਵਪਾਰ ਨੂੰ ਵਧਾ ਸਕਦਾ, ਇਸ ਸਕੀਮ ਦਾ, ਇਸ ਲੋਨ ਦਾ, ਉਹਦਾ ਲਾਭ ਲੈ ਸਕਦਾ, ਸੋ ਮੈਂ ਉਹਨੂੰ ਇਹ ਅਪੀਲ ਕਰੂੰਗਾ ਕਿ ਨਗਰ ਕੌਂਸਲ ਦਫ਼ਤਰ ਆ ਕੇ, ਇੱਥੇ ਸਾਡੀ ਟੀਮ ਬੈਠੀ ਆ, ਸੰਪਰਕ ਕਰੋ। ਇਹ 17 ਤਰੀਕ ਤੋਂ ਸਕੀਮ ਚੱਲ ਰਹੀ ਆ ਔਰ ਆਉਣ ਵਾਲੀ 2 ਤਰੀਕ ਨੂੰ ਖਤਮ ਹੋਣੀ ਆ। ਸੋ ਜਿਹਨੇ ਮੇਰੇ ਭੈਣ ਭਰਾ ਨੇ ਕੋਈ ਛੋਟਾ ਕੰਮ ਕਰਦਾ, ਕੋਈ ਘਰ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਛੋਟਾ, ਜਿਹਨੂੰ ਕਿ ਇਹ ਲੋਨ ਮੇਰਾ ਖਿਆਲ ਆ ਕਿ ਇੱਕ ਰਾਮਬਾਣ ਦੀ ਤਰ੍ਹਾਂ ਸਾਬਤ ਹੋਊਗਾ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਜਿਹਨੇ ਆਪਣਾ ਕੋਈ ਵਾਕਫ ਵੀ ਹੋ ਸਕਦਾ, ਆਪਣਾ ਕੋਈ ਭੈਣ ਭਰਾ ਵੀ ਹੋ ਸਕਦਾ ਜਿਹਨੂੰ ਲੋੜ ਆ, ਸੋ ਉਹਨੂੰ ਇਸ ਸਕੀਮ ਬਾਰੇ ਦੱਸੋ ਤਾਂ ਕਿ ਉਹ ਨਗਰ ਕੌਂਸਲ ਆ ਕੇ ਇਹਦਾ ਲਾਭ ਲੈ ਸਕੇ। ਸੋ ਬੇਨਤੀ ਆ ਕਿ ਆਉਣ ਵਾਲੀ 2 ਤਰੀਕ ਹੀ ਰਹਿ ਗਈ, ਦਿਨ ਥੋੜ੍ਹੇ ਰਹਿ ਗਏ, ਸੋ ਵੱਧ ਤੋਂ ਵੱਧ ਇਸ ਲਾਭ ਦਾ ਆਪਾਂ ਫਾਇਦਾ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਇਹਦੇ ਵਿੱਚ ਸ਼ਰਤ ਇਹ ਆ ਕਿ ਸਾਡਾ ਕੰਮ ਸ਼ਹਿਰ ਦੀ ਹਦੂਦ ਦੇ ਅੰਦਰ ਹੋਣਾ ਚਾਹੀਦਾ। ਸੋ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲਓ। ਇਹਦੀ ਆਖਰੀ ਤਰੀਕ ਅਗਲੇ ਮਹੀਨੇ ਦੀ 2 ਤਰੀਕ ਆ, ਯਾਨੀ ਕਿ ਦੁਸ਼ਹਿਰੇ ਵਾਲੇ ਦਿਨ ਤੱਕ ਇਹਦੀ ਆਖਰੀ ਤਰੀਕ ਆ। ਸੋ ਮੇਰਾ ਭੈਣ ਭਰਾ ਜੋ ਕੋਈ ਰੇਹੜੀ ਲਾਉਂਦਾ, ਕੋਈ ਸਬਜ਼ੀ ਲਾਉਂਦਾ, ਕੋਈ ਫੜੀ ਲਾਉਂਦਾ, ਕੋਈ ਪ੍ਰੈਸ ਦਾ ਕੰਮ ਕਰਦਾ, ਜਿਹਨੂੰ ਇਸ ਪੈਸੇ ਦੇ ਨਾਲ ਜੋ ਆਪਣੇ ਵਪਾਰ ਨੂੰ ਵਧਾ ਸਕਦਾ, ਇਸ ਸਕੀਮ ਦਾ, ਇਸ ਲੋਨ ਦਾ, ਉਹਦਾ ਲਾਭ ਲੈ ਸਕਦਾ, ਸੋ ਮੈਂ ਉਹਨੂੰ ਇਹ ਅਪੀਲ ਕਰੂੰਗਾ ਕਿ ਨਗਰ ਕੌਂਸਲ ਦਫ਼ਤਰ ਆ ਕੇ, ਇੱਥੇ ਸਾਡੀ ਟੀਮ ਬੈਠੀ ਆ, ਸੰਪਰਕ ਕਰੋ। ਇਹ 17 ਤਰੀਕ ਤੋਂ ਸਕੀਮ ਚੱਲ ਰਹੀ ਆ ਔਰ ਆਉਣ ਵਾਲੀ 2 ਤਰੀਕ ਨੂੰ ਖਤਮ ਹੋਣੀ ਆ। ਸੋ ਜਿਹਨੇ ਮੇਰੇ ਭੈਣ ਭਰਾ ਨੇ ਕੋਈ ਛੋਟਾ ਕੰਮ ਕਰਦਾ, ਕੋਈ ਘਰ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਛੋਟਾ, ਜਿਹਨੂੰ ਕਿ ਇਹ ਲੋਨ ਮੇਰਾ ਖਿਆਲ ਆ ਕਿ ਇੱਕ ਰਾਮਬਾਣ ਦੀ ਤਰ੍ਹਾਂ ਸਾਬਤ ਹੋਊਗਾ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਜਿਹਨੇ ਆਪਣਾ ਕੋਈ ਵਾਕਫ ਵੀ ਹੋ ਸਕਦਾ, ਆਪਣਾ ਕੋਈ ਭੈਣ ਭਰਾ ਵੀ ਹੋ ਸਕਦਾ ਜਿਹਨੂੰ ਲੋੜ ਆ, ਸੋ ਉਹਨੂੰ ਇਸ ਸਕੀਮ ਬਾਰੇ ਦੱਸੋ ਤਾਂ ਕਿ ਉਹ ਨਗਰ ਕੌਂਸਲ ਆ ਕੇ ਇਹਦਾ ਲਾਭ ਲੈ ਸਕੇ। ਸੋ ਬੇਨਤੀ ਆ ਕਿ ਆਉਣ ਵਾਲੀ 2 ਤਰੀਕ ਹੀ ਰਹਿ ਗਈ, ਦਿਨ ਥੋੜ੍ਹੇ ਰਹਿ ਗਏ, ਸੋ ਵੱਧ ਤੋਂ ਵੱਧ ਇਸ ਲਾਭ ਦਾ ਆਪਾਂ ਫਾਇਦਾ ਲੈ ਸਕੀਏ। ਬਹੁਤ ਬਹੁਤ ਧੰਨਵਾਦ।